ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਫਰੀਦਕੋਟ, ਫਰੀਦਕੋਟ ਦਾ ਇਹ ਦਿਹਾਤੀ ਏਰੀਆ ਹੈ, ਮਤਲਬ ਪਿੰਡਾਂ ਵਾਲਾ ਏਰੀਆ ਜਿਹਨੂੰ ਆਪਾਂ ਮੰਨਦੇ ਆ। ਜਦੋਂ ਫਰੀਦਕੋਟ ਤੋਂ ਆਪਾਂ ਚਹਿਲ ਵਾਲੇ ਪਾਸੇ ਨੂੰ ਨਿਕਲਦੇ ਆ ਕਾਲਜ ਵਾਲਾ ਰੋਡ, ਤਾਂ ਉਸ ਸੜਕ ਦੇ ਉੱਤੇ ਇਹ ਘਰ ਆਉਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਪਹਿਲਾਂ ਵੀ ਵੀਡੀਓ ਬਣਾਈਆਂ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਦੋ ਨਗ ਦਿਖਾਉਣੇ ਆ, ਜਿਹਦੇ 'ਚ ਇਹ ਕ੍ਰਾਸ ਬਰੀਡ ਗਾਂ ਸੂਈ ਸਵਾਈ ਹੈ ਤੇ ਦੁੱਧ ਇਹਦੇ ਥੱਲੇ ਚੰਗਾ ਵੀਰ ਦੱਸਦਾ ਇਸ ਟਾਈਮ ਵੀ ਹਾਜ਼ਰ ਹੈ, ਵਾਜਬ ਜੇ ਰੇਟ 'ਚ ਹੋਊਗੀ। ਇੱਕ ਗਾਂ ਐਚ ਐਫ ਬਰੀਡ 'ਚ ਹੈ, ਸੋਹਣੇ ਢਾਂਚੇ ਦੀ ਹੈ, ਹਜੇ ਗੱਭਣ ਹੈ। ਸੋ ਆਪਾਂ ਦੋ ਨਗ ਦਿਖਾਉਣੇ ਆ ਤੁਹਾਨੂੰ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਜਿਹੜਾ ਪਸ਼ੂ ਜੱਚ ਜੂ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸ਼ੁਰੂਆਤ ਕਰਦੇ ਹਾਂ ਦੋਸਤੋ ਆਪਾਂ ਸੂਈ ਸਵਾਈ ਵੈੜ ਤੋਂ ਤੇ ਉਦੋਂ ਬਾਅਦ ਤੁਹਾਨੂੰ ਐਚ ਐਫ ਵੈੜ ਜਿਹੜੀ ਉਹ ਦਿਖਾਵਾਂਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਪ੍ਰਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪ੍ਰਦੀਪ, ਦੋ ਨਗ ਦਿਖਾ ਰਹੇ ਹਾਂ ਆਪਾਂ।
ਹਾਂਜੀ ਵੀਰੇ।
ਕ੍ਰਾਸ ਬਰੀਡ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਆ ਵੀਰੇ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਅੱਜ?
ਸੂਈ ਨੂੰ ਅੱਜ ਤੋਂ ਪੰਦਰਾਂ ਸੋਲਾਂ ਦਿਨ ਹੋ ਗਏ ਬਈ। ਉਹ ਵੱਛਾ ਮਗਰ।
ਠੀਕ ਹੈ। ਅੱਛਾ, ਦੁੱਧ ਹੁਣ ਕਿੰਨਾ ਹੋਊਗਾ?
ਦੁੱਧ ਬਈ ਵੀਹ ਹੋਊਗਾ, ਠੀਕ ਹੈ, ਤੇ ਕੰਡੇ ਵਾਲਾ ਅਗਲਾ ਅਠਾਰਾਂ ਕਿਲੋ ਆਪਦਾ ਕੰਡਾ ਲਿਆ ਕੇ ਮਿਣ ਕੇ ਲੈ ਜਾ ਤੋਲ ਕੇ।
ਹੂੰ ਠੀਕ ਹੈ, ਅਠਾਰਾਂ ਕਿਲੋ ਤੋਲ ਕੇ ਲੈ ਜੇ ਭਾਵੇਂ।
ਹਾਂ, ਦੁੱਧ ਵੀਹ ਹੋਊਗਾ, ਉੱਨੀ ਹੋਊਗਾ, ਇਹ ਦੁੱਧ ਨਹੀਂ ਬਈ ਘਟਦਾ ਬਈ।
ਠੀਕ ਹੈ,
ਦੋ ਡੰਗ ਚੋਲੇ, ਚਾਰ ਚੋਲੇ।
ਕੀ ਰੇਟ ਰਹੂਗਾ ਇਹਦਾ
ਇਹਦਾ ਮਤਲਬ ਕਿ ਪੈਂਹਠ ਹਜ਼ਾਰ ਰੁਪਇਆ ਮੁੱਲ ਕਰਦੇ ਆ ਬਈ, ਤਰੇਹਠ ਹਜ਼ਾਰ ਦੇ ਦੇ ਦਾਂਗੇ।
ਖੋਲੀ ਨੂੰ? ਸੋ ਦੋਸਤੋ ਡਿਮਾਂਡ ਪੈਂਹਠ ਤੇ ਤਰੇਹਠ ਦੀ ਬਾਈ ਕਹਿੰਦਾ ਦੇ ਦੂੰਗਾ। ਦੁੱਧ ਹਾਜ਼ਰ ਹੈ ਜਿਹੜਾ ਉਹ ਵੈਸੇ ਉੱਨੀ ਤੋਂ ਵੀਹ ਕਿਲੋ ਹੈ, ਪਰ ਬਾਈ ਕਹਿੰਦਾ ਵੀ ਆਪਦਾ ਕੰਡਾ ਲਿਆਓ ਤੇ ਦੋ ਟਾਈਮ ਤੋਲ ਲਿਓ, ਅਠਾਰਾਂ ਕਿਲੋ ਤੋਂ ਘਟੂਗਾ ਨਹੀਂ। ਤਰੇਹਠ ਹਜ਼ਾਰ ਦੀ ਇਹ ਗਾਂ ਮਿਲ ਜੂਗੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ ਤਾਂ। ਕ੍ਰਾਸ ਬਰੀਡ ਗਾਂ ਹੈ, ਰੁੱਤ ਗਰਮੀ ਦੀ ਇਹ ਗਾਂ ਦੋਸਤੋ, ਇਸ ਗਰਮੀ ਦੀ ਰੁੱਤ 'ਚ ਇਹ ਜ਼ਿਆਦਾ ਵਧੀਆ ਲੱਗਦੀਆਂ ਕਿਉਂਕਿ ਗਰਮੀ ਘੱਟ ਮਨਾਉਂਦੀਆਂ, ਦੁੱਧ ਸੋਹਣਾ ਦਿੰਦੀਆਂ ਰਹਿੰਦੀਆਂ। ਹੱਥੀਂ ਚੁਆਈ ਵਾਲਾ ਥਣ, ਬੱਚਾ ਇਹਦੇ ਨਾਲ ਵੱਛਾ ਹੈ। ਸੀਮਨ ਭਾਵੇਂ ਜਰਸੀ ਭਰਾ ਲਿਓ ਤੇ ਭਾਵੇਂ ਸਾਹੀਵਾਲ ਹੈ, ਕ੍ਰਾਸ ਬਰੀਡ, ਪਰ ਬੱਚੇ ਦੋਨੇ ਤਿੰਨੇ ਤਰ੍ਹਾਂ ਦੇ ਦੇ ਦੂਗੀ। ਪੀੜ੍ਹੀ ਤਾਂ ਅੱਗੇ ਜਾ ਕੇ ਪਿਓਰ ਹੋਣੀ ਹੁੰਦੀ ਹੈ, ਪਰ ਇੱਕ ਵਾਰ ਸ਼ੁਰੂਆਤ ਤੁਹਾਡੇ ਕੋਲ ਚੰਗੇ ਬੱਚਿਆਂ ਦੀ ਹੋ ਸਕਦੀ ਹੈ।
ਥਾਂ ਥੂਣ ਚੰਗਾ ਬਾਈ ਤੇ ਚਵਾ ਚੋ ਨੰਬਰ ਵਨ।
ਥਣ ਹੱਥੀਂ ਚੁਆਈ ਵਾਲਾ ਦੱਸੋ, ਹਵਾਨਾ ਫਿਕਸ ਹੈ। ਠੀਕ ਹੈ, ਚੁਆਈ ਦੀ ਨੰਬਰ ਵਨ ਬਾਈ ਕਹਿੰਦਾ ਵੀ ਚੰਗੀ ਚੁਆਈ ਦੀ ਹੈ। ਇੱਕ ਐਚ ਐਫ ਬਹੁਤ ਸੋਹਣੀ ਖੜੀ ਹੈ। ਪ੍ਰਦੀਪ, ਕਿੰਨਵਾਂ ਸੂਆ ਸੂ?
ਇਹ ਬਈ ਦੂਜਾ ਮੰਨ ਕੇ ਲਈ ਆਪਾਂ, ਜਿਹਨੇ ਆਪਦੇ ਪੈਸੇ ਗਾਂਹ ਲਾਉਣੇ ਆ, ਇਨਵੈਸਟ ਕਰਨੇ ਆ, ਤੀਜਾ ਮੰਨ ਕੇ ਲੈ ਲੇ।
ਹੂੰ ਠੀਕ ਹੈ, ਕਿੰਨਾ ਚਿਰ ਲੈ ਜੂ ਸੂਣ ਚ?
ਇਹਦੇ ਸਤਾਰਾਂ ਤਰੀਕ ਨੂੰ ਵੀਰੇ ਦਿਨ ਪੂਰੇ ਆ, ਠੀਕ ਆ, ਤੇ ਤੀਹ ਤੋਂ ਪਲੱਸ ਦੁੱਧ ਦਊਗੀ।
ਹੂੰ ਠੀਕ ਹੈ।
ਬਿਊਟੀ ਵਾਲੇ ਪਾਸਿਓਂ ਤੇ ਬਰੀਡ ਵਾਲੇ ਪਾਸਿਓਂ ਟੌਪ।
ਹੂੰ ਰੇਟ ਕੀ ਰਹੂਗਾ ਖੋਲੀ ਨੂੰ?
ਇੱਕ ਦਸ ਵੀਰੇ।
ਸੋ ਦੋਸਤੋ ਗਾਂ ਨੂੰ ਦੇਖੋ, ਰੇਟ ਜਾਇਜ਼ ਲੱਗੂਗਾ, ਬਾਕੀ ਪਾਸ ਤੁਸੀਂ ਕਰਨੀ ਹੈ। ਦੂਜਾ ਸੂਆ ਬਾਈ ਕਹਿੰਦਾ ਮੰਨ ਕੇ ਹੀ ਲਈ ਹੈ ਤੇ ਤੁਸੀਂ ਤੀਜਾ ਮੰਨ ਕੇ ਭਾਵੇਂ ਖਰੀਦ ਲਿਓ। ਸੋਹਣੇ ਢਾਂਚੇ ਦੀ ਇਹ ਗਾਂ, ਰੰਗ ਵੀ ਸੋਹਣਾ, ਲੰਬਾਈ ਚੰਗੀ ਹੈ ਦੋਸਤੋ ਤੇ ਖੜੀ ਵੀ ਸੋਹਣੀ ਲੱਗੂਗੀ।
ਮੇਲ ਮੂਲ ਬਹੁਤ ਆ ਬਾਈ, ਲੰਮੀ ਚੌੜੀ।
ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਸਤਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਹਜੇ ਦਿਨ ਪਏ ਆ ਇਹਦੇ ਸੂਣ ਦੇ ਵਿੱਚ ਨੌ ਦਸ, ਬਾਕੀ ਕੁਛ ਦਿਨ ਕਈ ਵਾਰ ਪਸ਼ੂ ਉੱਤੇ ਵੀ ਲੈ ਜਾਂਦਾ। ਬਹੁਤ ਸੋਹਣੇ ਢਾਂਚੇ ਦੀ ਹੈ, ਵਾਈਟ ਰੰਗ 'ਚ ਹੈ, ਜ਼ਿਆਦਾ ਚਿੱਟਾ ਰੰਗ, ਡੱਬੀ ਵੈੜ ਹੈ, ਸੋਹਣੀ ਵੈੜ। ਇੱਕ ਲੱਖ ਦਸ ਹਜ਼ਾਰ ਰੇਟ, ਹੱਥੀਂ ਚੁਆਈ ਵਾਲਾ ਥਣ, ਭਲੂਣ ਥੋੜ੍ਹੀ ਥੋੜ੍ਹੀ ਧੁੰਨੀ ਦੇ ਉੱਤੇ ਆਉਣੀ ਸ਼ੁਰੂ ਹੋਈ ਹੈ।
ਬਾਕੀ ਹਾਈਟ, ਲੈਂਥ, ਲੰਬਾਈ ਫੁੱਲ ਆ ਦੋਸਤੋ ਤੇ ਉਚਾਈ ਵੀ ਠੀਕ ਹੈ, ਸੋਹਣੇ ਕੱਦ 'ਚ ਹੈ, ਛੋਟੀ ਨਹੀਂ ਗੀ। ਪ੍ਰਦੀਪ, ਇੱਕ ਗੇੜਾ ਹੋਰ ਕਢਾਵਾਂਗਾ, ਅੱਗੋਂ ਮੋੜੀ ਬਾਈ। ਥਣਾਂ 'ਚ ਬਿੱਥੀ ਫੁੱਲ ਹੈ, ਜਦੋਂ ਤਿਆਰ ਹੋ ਗਈ ਤੇ ਹੋ ਸਕਦਾ ਦੋ ਰੁਪਏ ਕੋਈ ਵਿਕਰੀ ਵਾਲਾ ਭਰਾ ਖਰੀਦਦਾ ਹੋਇਆ ਤਾਂ ਉਹਨੂੰ ਵੀ ਇਸ ਗਾਂ 'ਚੋਂ ਮਿਲ ਜਾਣ, ਕਿਉਂਕਿ ਚੰਗੇ ਢਾਂਚੇ ਜਾਂ ਸੋਹਣੇ ਰੰਗ ਰੂਪ ਦੀ ਮੰਗ ਕਾਫੀ ਰਹਿੰਦੀ ਹੈ। ਸੋ ਇਹ ਵੈੜ ਵਿਕਾਊ।
ਬਾਈ ਇੰਨੀ ਗੱਲ ਆ, ਕੋਈ ਅਗਲਾ ਕਹੂ ਜਾਂ ਵੀਡੀਓ ਤੇ ਕੋਈ ਸਾਈਡ ਲੱਗਦੀ ਹੋਵੇ ਪਾਸਾ, ਕਿਉਂਕਿ ਲੱਖ ਜਿਹਨੇ ਰਕਮ ਲਾਉਣੀ ਹੈ, ਨਾ ਤਾਂ ਕੋਈ ਪਾਸੇ ਵਾਲੀ ਲਵੇ ਨਾ ਕੋਈ ਸਾਈਡ ਵਾਲੀ ਬਾਈ।
ਹੂੰ
ਭਾਲਾ ਵੀ ਉਧਰ ਵੀ ਹੋ ਸਕਦੀ, ਉਧਰ ਵੀ। ਕੱਲ ਲਈ ਆ, ਆਪਣੇ ਕੋਲੇ ਵੀਡੀਓ ਪ੍ਰੋਪਰ ਹੈਗੀ ਆ, ਕੋਈ ਸਾਈਡ ਬਾਈ ਹੈ ਨਹੀਂ।
ਓਕੇ, ਠੀਕ ਹੈ, ਓਕੇ। ਸੋ ਦੋਸਤੋ, ਇਹ ਤਾਂ ਮੈਂ ਗੱਲ ਹੀ ਨਹੀਂ ਛੇੜੀ ਸੀ, ਕਿਉਂਕਿ ਭਲੂਣ ਪਸ਼ੂ ਦੇ ਹਵਾਨੇ ਤੇ ਜਦੋਂ ਆਉਂਦੀ ਹੈ ਨਾ ਤੇ ਉਹ ਬਹਿਣ ਉੱਠਣ ਨਾਲ ਇੱਧਰ ਉੱਧਰ ਜਾਂਦੀ ਰਹਿੰਦੀ ਹੈ। ਬਾਕੀ ਤੁਸੀਂ ਪਾਸ ਕਰੋਗੇ, ਸਾਰਾ ਕੁਝ ਫਾਈਨਲ ਹੋ ਜਾਣਾ। ਸੋ ਇਹ ਵੈੜ ਪਹਿਲੇ ਨੰਬਰ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ, ਇਹਦਾ ਰੇਟ ਇੱਕ ਲੱਖ ਤੇ ਦਸ ਹਜ਼ਾਰ ਹੈ। ਆਸ ਹੈ ਵੀ ਤੁਹਾਨੂੰ ਇਹ ਪਸੰਦ ਆਊਗੀ ਤੇ ਜਿਹਨੂੰ ਜਚੂ ਉਹ ਵੀਰ ਖਰੀਦ ਲੂਗਾ। ਬੱਚਾ ਇਹਦੇ ਨਾਲ ਮੇਲ ਕਾਫ ਹੈ ਇਸ ਵਾਰ। ਦੂਜੀ ਗਾਂ ਜਿਹੜੀ ਸੂਈ ਸਵਾਈ ਹੈ ਉਹਦੇ ਨਾਲ, ਇਹਦੇ ਨਾਲ ਬੱਚਾ ਮੇਲ ਕਾਫ ਹੈ। ਇਹ ਬੱਚਾ ਦੱਸੋ, ਪਹਿਲੇ ਨੰਬਰ ਤੇ ਜਿਹੜੀ ਗਾਂ ਤੋਰੀ ਸੀ ਕ੍ਰਾਸ ਬਰੀਡ, ਉਹਦੇ ਨਾਲ ਨਾੜੂਆ ਬੱਚੇ ਦਾ ਨਾਲ ਹੈ। ਸੋ ਇਹ ਨਗ ਜਿਹੜੇ ਅੱਜ ਦੀ ਵੀਡੀਓ ਦੇ ਦੋ ਵਿਕਰੀ ਵਾਲੇ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।